ਕਾਲ ਦੋਸਤੋ, ਮੈਂ ਭੁਪਿੰਦਰ ਸਿੰਘ ਚੌਹਾਨ। ਸਾਡਾ ਆਹ ਮੈਂਬਰ ਆ ਗੁਰਮੀਤ ਸਿੰਘ ਜੈਲਦਾਰ, ਇਹ ਆਪਣੇ ਵਾਰਡ ਦੀ ਸੁਬਾਹ ਸੁਬਾਹ ਲਾਈ ਬੈਠਾ ਪੰਚਾਇਤ। ਪੰਚਾਇਤ ਦੇ ਵਿੱਚ ਸਾਰੇ ਬੈਠੇ ਆ, ਗੱਲਬਾਤ ਕਰੀ ਜਾਂਦਾ। ਤੁਸੀਂ ਕਮੈਂਟ ਕਰਕੇ ਦੱਸੋ ਵੀ ਤੁਹਾਡੇ ਵੀ ਮੈਂਬਰ ਵਾਰਡ ਚ ਲਾਉਂਦਾ ਏ ਪੰਚਾਇਤ ਤੇ ਵਾਰਡ ਦੇ ਫੈਸਲੇ ਹੱਲ ਕਰਦਾ। ਤੇ ਇੱਧਰ ਇਹ ਸਾਡਾ ਗੁਰਮੀਤ ਜੈਲਦਾਰ ਆ ਜਿਹੜਾ ਰੋਜ਼ ਲਾਉਂਦਾ ਇੱਥੇ, ਜਿੱਦਣ ਦਾ ਇਹ ਮੈਂਬਰ ਬਣਿਆ ਪੰਚਾਇਤ। ਤੇ ਹੁਣ ਇਹ ਕਰੀ ਜਾਂਦਾ ਫੋਨ ਤੇ ਗੱਲ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ ਵੀ। ਤੇ ਨਹੀਂ ਤੁਸੀਂ ਵੀ ਆਪਣੇ ਮੈਂਬਰ ਨੂੰ ਆਖੋ ਭਾਈ ਵੀ ਸਾਡੀਆਂ ਮੁਸ਼ਕਲਾਂ ਜ਼ਰੂਰ ਸੁਣਿਆ ਕਰੋ ਸੁਬਾਹ ਸੁਬਾਹ, ਤੇ ਆਪਣੇ ਮੈਂਬਰ ਕੋਲੇ ਜਾਇਆ ਕਰੋ ਸਭ ਤੋਂ ਪਹਿਲਾਂ, ਸਰਪੰਚ ਤੋਂ ਜਾਣ ਤੋਂ ਪਹਿਲਾਂ। ਸਾਡੇ ਇਹੀ ਆ, ਪਹਿਲਾਂ ਬੰਦਾ ਮੈਂਬਰ ਕੋਲੇ ਜਾਂਦਾ, ਜੇ ਮੈਂਬਰ ਤੋਂ ਲੋਟ ਨਾ ਆਵੇ ਫਿਰ ਪੰਚਾਇਤ ਕੋਲੇ, ਤੇ ਫੇਰ ਗਾਂਹ ਜਾਂਦਾ ਅੱਗੇ ਤਾਂ। ਹਾਂ, ਜਿਵੇਂ ਥਾਣੇ 'ਚ ਕਹਿ ਲਓ। ਕਾਲ ਦੋਸਤੋ, ਮੈਂ ਭੁਪਿੰਦਰ ਸਿੰਘ ਚੌਹਾਨ। ਸਾਡਾ ਆਹ ਮੈਂਬਰ ਆ ਗੁਰਮੀਤ ਸਿੰਘ ਜੈਲਦਾਰ, ਇਹ ਆਪਣੇ ਵਾਰਡ ਦੀ ਸੁਬਾਹ ਸੁਬਾਹ ਲਾਈ ਬੈਠਾ ਪੰਚਾਇਤ। ਪੰਚਾਇਤ ਦੇ ਵਿੱਚ ਸਾਰੇ ਬੈਠੇ ਆ, ਗੱਲਬਾਤ ਕਰੀ ਜਾਂਦਾ। ਤੁਸੀਂ ਕਮੈਂਟ ਕਰਕੇ ਦੱਸੋ ਵੀ ਤੁਹਾਡੇ ਵੀ ਮੈਂਬਰ ਵਾਰਡ ਚ ਲਾਉਂਦਾ ਏ ਪੰਚਾਇਤ ਤੇ ਵਾਰਡ ਦੇ ਫੈਸਲੇ ਹੱਲ ਕਰਦਾ। ਤੇ ਇੱਧਰ ਇਹ ਸਾਡਾ ਗੁਰਮੀਤ ਜੈਲਦਾਰ ਆ ਜਿਹੜਾ ਰੋਜ਼ ਲਾਉਂਦਾ ਇੱਥੇ, ਜਿੱਦਣ ਦਾ ਇਹ ਮੈਂਬਰ ਬਣਿਆ ਪੰਚਾਇਤ। ਤੇ ਹੁਣ ਇਹ ਕਰੀ ਜਾਂਦਾ ਫੋਨ ਤੇ ਗੱਲ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ ਵੀ। ਤੇ ਨਹੀਂ ਤੁਸੀਂ ਵੀ ਆਪਣੇ ਮੈਂਬਰ ਨੂੰ ਆਖੋ ਭਾਈ ਵੀ ਸਾਡੀਆਂ ਮੁਸ਼ਕਲਾਂ ਜ਼ਰੂਰ ਸੁਣਿਆ ਕਰੋ ਸੁਬਾਹ ਸੁਬਾਹ, ਤੇ ਆਪਣੇ ਮੈਂਬਰ ਕੋਲੇ ਜਾਇਆ ਕਰੋ ਸਭ ਤੋਂ ਪਹਿਲਾਂ, ਸਰਪੰਚ ਤੋਂ ਜਾਣ ਤੋਂ ਪਹਿਲਾਂ। ਸਾਡੇ ਇਹੀ ਆ, ਪਹਿਲਾਂ ਬੰਦਾ ਮੈਂਬਰ ਕੋਲੇ ਜਾਂਦਾ, ਜੇ ਮੈਂਬਰ ਤੋਂ ਲੋਟ ਨਾ ਆਵੇ ਫਿਰ ਪੰਚਾਇਤ ਕੋਲੇ, ਤੇ ਫੇਰ ਗਾਂਹ ਜਾਂਦਾ ਅੱਗੇ ਤਾਂ। ਹਾਂ, ਜਿਵੇਂ ਥਾਣੇ 'ਚ ਕਹਿ ਲਓ। ਕਾਲ ਦੋਸਤੋ, ਮੈਂ ਭੁਪਿੰਦਰ ਸਿੰਘ ਚੌਹਾਨ। ਸਾਡਾ ਆਹ ਮੈਂਬਰ ਆ ਗੁਰਮੀਤ ਸਿੰਘ ਜੈਲਦਾਰ, ਇਹ ਆਪਣੇ ਵਾਰਡ ਦੀ ਸੁਬਾਹ ਸੁਬਾਹ ਲਾਈ ਬੈਠਾ ਪੰਚਾਇਤ। ਪੰਚਾਇਤ ਦੇ ਵਿੱਚ ਸਾਰੇ ਬੈਠੇ ਆ, ਗੱਲਬਾਤ ਕਰੀ ਜਾਂਦਾ। ਤੁਸੀਂ ਕਮੈਂਟ ਕਰਕੇ ਦੱਸੋ ਵੀ ਤੁਹਾਡੇ ਵੀ ਮੈਂਬਰ ਵਾਰਡ ਚ ਲਾਉਂਦਾ ਏ ਪੰਚਾਇਤ ਤੇ ਵਾਰਡ ਦੇ ਫੈਸਲੇ ਹੱਲ ਕਰਦਾ। ਤੇ ਇੱਧਰ ਇਹ ਸਾਡਾ ਗੁਰਮੀਤ ਜੈਲਦਾਰ ਆ ਜਿਹੜਾ ਰੋਜ਼ ਲਾਉਂਦਾ ਇੱਥੇ, ਜਿੱਦਣ ਦਾ ਇਹ ਮੈਂਬਰ ਬਣਿਆ ਪੰਚਾਇਤ। ਤੇ ਹੁਣ ਇਹ ਕਰੀ ਜਾਂਦਾ ਫੋਨ ਤੇ ਗੱਲ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ ਵੀ। ਤੇ ਨਹੀਂ ਤੁਸੀਂ ਵੀ ਆਪਣੇ ਮੈਂਬਰ ਨੂੰ ਆਖੋ ਭਾਈ ਵੀ ਸਾਡੀਆਂ ਮੁਸ਼ਕਲਾਂ ਜ਼ਰੂਰ ਸੁਣਿਆ ਕਰੋ ਸੁਬਾਹ ਸੁਬਾਹ, ਤੇ ਆਪਣੇ ਮੈਂਬਰ ਕੋਲੇ ਜਾਇਆ ਕਰੋ ਸਭ ਤੋਂ ਪਹਿਲਾਂ, ਸਰਪੰਚ ਤੋਂ ਜਾਣ ਤੋਂ ਪਹਿਲਾਂ। ਸਾਡੇ ਇਹੀ ਆ, ਪਹਿਲਾਂ ਬੰਦਾ ਮੈਂਬਰ ਕੋਲੇ ਜਾਂਦਾ, ਜੇ ਮੈਂਬਰ ਤੋਂ ਲੋਟ ਨਾ ਆਵੇ ਫਿਰ ਪੰਚਾਇਤ ਕੋਲੇ, ਤੇ ਫੇਰ ਗਾਂਹ ਜਾਂਦਾ ਅੱਗੇ ਤਾਂ। ਹਾਂ, ਜਿਵੇਂ ਥਾਣੇ 'ਚ ਕਹਿ ਲਓ।